ਮੇਰੇ ਨਿਰਭਉ ਕਾ ਸੁਹੇਲਾ ਹਉ ਵਾਰੀ ਜੀ ਸੁਹੇਲੇ। ਦੇਖੇਗਾ ਦੇਵਨਹਾਰ, ਦੇਖੇਗਾ ਦੇਵਨਹਾਰ। ਤੇ ਦਾਨ ਕੀਮਤ ਨਾ ਪਵੈ ਤਿਸ ਦਾਤੇ ਕਵਣ ਸੁਮਾਰ, ਤਿਸ ਦਾਤੇ ਕਵਣ ਸੁਮਾਰ, ਤਿਸ ਦਾਤੇ ਕਵਣ ਸੁਮਾਰ, ਤਿਸ ਦਾਤੇ ਕਵਣ ਸੁਮਾਰ। ਦੇਹੋ ਸੱਜਣ ਅਸੀਸੜੀਆਂ, ਦੇਹੋ ਸੱਜਣ ਅਸੀਸੜੀਆਂ।
ਵਾਹਿਗੁਰੂ। ਏਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ।
ਬੀਬੀ ਜਸਪਾਲ ਕੌਰ ਜੀ ਦਾ ਬਹੁਤ ਹੀ ਆਦਰਸ਼।
ਆਪਾਂ ਇੱਕ ਦੁੱਖ ਦੀ ਘੜੀ 'ਚ, ਆਪਾਂ ਸਭ ਨੂੰ ਪਤਾ ਹੈ ਕਿ ਭੈਣ ਜੀ ਜਸਪਾਲ ਕੌਰ ਜੀ ਪਿਛਲੇ ਦਿਨੀ ਸਦੀਵੀ ਵਿਛੋੜਾ ਦੇ ਕੇ ਸਾਨੂੰ ਸਾਰਿਆਂ ਨੂੰ ਅਲਵਿਦਾ ਕਹਿ ਕੇ ਸੰਸਾਰ ਤੋਂ ਚੱਲ ਬਸੇ। ਅੱਜ ਅਸੀਂ ਉਹਨਾਂ ਦੀ ਅੰਤਿਮ ਅਰਦਾਸ ਦੇ ਵਿੱਚ ਹਾਜ਼ਰ ਹੋਏ ਹਾਂ, ਪਰਿਵਾਰ ਨਾਲ ਦੁੱਖ ਸਾਂਝਾ ਕਰਨ ਲਈ ਪਹੁੰਚੇ ਹਾਂ। ਸਿਆਣੇ ਕਹਿੰਦੇ ਆ ਕਿ ਖੁਸ਼ੀਆਂ ਵੰਡਾਉਣ ਨਾਲ ਵੱਧਦੀਆਂ ਤੇ ਦੁੱਖ ਵੰਡਾਉਣ ਨਾਲ ਘਟ ਜਾਂਦੇ ਆ। ਅੱਜ ਤੁਹਾਡੇ ਸਾਰਿਆਂ ਦੇ ਇੱਥੇ ਆਉਣ ਨਾਲ ਪਰਿਵਾਰ ਨੂੰ ਵੀ ਹੌਸਲਾ ਮਿਲਦਾ ਹੈ, ਦੁੱਖ ਵੀ ਘਟਦਾ ਹੈ। ਜਾਣਾ ਹਰੇਕ ਨੇ ਹੈ, ਆਉਣਾ ਜਾਣਾ ਮਹਾਰਾਜ ਦੀ ਖੇਡ ਹੈ, ਬੰਦਾ ਆਉਂਦਾ ਹੈ, ਚਲਿਆ ਜਾਂਦਾ ਹੈ, ਪਰ ਜਿਹੜਾ ਸਮੇਂ ਤੋਂ ਪਹਿਲਾਂ ਜਿਹੜਾ ਵਿਛੋੜਾ ਹੈ ਉਹ ਝੱਲਿਆ ਨਹੀਂ ਜਾਂਦਾ। ਬੀਬੀ ਜੀ ਵੀ ਸਮੇਂ ਤੋਂ ਪਹਿਲਾਂ ਜਿਹੜਾ ਵਿਛੋੜਾ ਸਾਨੂੰ ਸਾਰਿਆਂ ਨੂੰ ਦੇ ਕੇ ਗਏ ਨੇ। ਉਮਰ ਕੋਈ ਖਾਸ ਨਹੀਂ ਸੀਗੀ, ਕੋਈ ਦਿੱਕਤ ਨਹੀਂ ਸੀ, ਪਰ ਪਰਮਾਤਮਾ ਦੀ ਜਿਹੜੀ ਵਿਧੀ ਉਹ ਆਪ ਹੀ ਬਣਾ ਲੈਂਦਾ ਹੈ। ਜਿੰਨੇ ਉਹਨੇ ਸਵਾਸ ਬਖਸ਼ੇ ਨੇ ਉਨੇ ਹੀ ਇਨਸਾਨ ਲੈ ਸਕਦਾ ਹੈ। ਸੋ ਬੀਬੀ ਜੀ ਵੀ ਆਪਦੀ ਸਵਾਸਾਂ ਦੀ ਜਿਹੜੀ ਪੂੰਜੀ ਉਹ ਪੂਰੀ ਕਰਕੇ ਸੰਸਾਰ ਤੋਂ ਅਲਵਿਦਾ ਕਹਿ ਕੇ ਗਏ ਨੇ। ਪਰਿਵਾਰ ਲਈ ਬਹੁਤ ਔਖਾ ਹੈ, ਕਿਉਂਕਿ ਮੈਨੂੰ ਲੱਗਦਾ ਹੈ ਔਰਤ ਇੱਕ ਇਹੋ ਜਿਹਾ ਥੰਮ ਹੁੰਦੀ ਹੈ ਘਰ ਦਾ, ਜਿਹਦੇ ਕਰਕੇ ਬੰਦੇ ਮੈਨੂੰ ਲੱਗਦਾ ਦੁੱਗਣੇ ਹੌਸਲੇ ਨਾਲ ਬਾਹਰ ਜਾ ਕੇ ਕੰਮ ਕਰਦੇ ਨੇ, ਕਿਉਂਕਿ ਪਤਾ ਹੁੰਦਾ ਵੀ ਘਰ 'ਚ ਬੱਚਿਆਂ ਨੂੰ, ਮਾਂ-ਬਾਪ ਨੂੰ ਔਰਤ ਦੇਖ ਰਹੀ ਹੈ, ਘਰ ਦੇ ਕੰਮ ਕਰ ਰਹੀ ਹੈ। ਜਦੋਂ ਔਰਤ ਹੀ ਚਲੀ ਜਾਵੇ ਤੇ ਪਰਿਵਾਰ ਹਿੱਲ ਜਾਂਦਾ। ਮੈਨੂੰ ਵੀਰ ਜੀ ਆਪ ਕਹਿੰਦੇ ਸੀਗੇ, ਕਹਿੰਦੇ ਔਖਾ ਲੱਗ ਰਿਹਾ, ਸਮਝ ਨਹੀਂ ਆ ਰਹੀ ਵੀ ਘਰ ਪਰਿਵਾਰ ਨੂੰ ਦੇਖੀਏ ਕਿ ਬਾਹਰ ਸਮਾਜ ਨੂੰ ਦੇਖੀਏ। ਬਹੁਤ ਔਖੀ ਘੜੀ ਹੈ, ਪਰ ਮਾਲਕ ਆਪ ਹੀ ਹੌਸਲਾ ਬਖਸ਼ਦਾ ਹੈ, ਆਪ ਹੀ ਹਿੰਮਤ ਬਖਸ਼ਦਾ ਹੈ। ਜਿਹੜੀ ਔਖੀ ਘੜੀ 'ਚੋਂ ਵੀ ਮਾਲਕ ਆਪ ਹੀ ਲੈ ਕੇ ਜਾਂਦਾ ਹੈ। ਅਗਲੇ ਮੈਂ ਪਰਮਾਤਮਾ ਅੱਗੇ ਅਰਦਾਸ ਕਰਦੀ ਹਾਂ ਕਿ ਅਗਲੇ ਜਿਹੜੇ ਪਲ ਹੋਣ ਸਾਰੇ ਐਮਐਲਏ ਸਾਹਿਬ ਦੇ ਪਰਿਵਾਰ ਲਈ ਖੁਸ਼ੀਆਂ ਭਰਿਆ ਹੋਵੇ, ਚੜ੍ਹਦੀ ਕਲਾ ਵਾਲਾ ਜੀਵਨ ਇਹਨਾਂ ਦੇ ਲੇਖੇ ਮਹਾਰਾਜ ਲਾਵੇ। ਤੇ ਮੈਂ ਤੁਹਾਡੀ ਸਾਰੀ ਸਾਧ ਸੰਗਤ ਦਾ ਵੀ ਧੰਨਵਾਦ ਕਰਦੀ ਹਾਂ ਜਿਹੜੇ ਤੁਸੀਂ ਦੂਰੋਂ ਨੇੜਿਓਂ ਚੱਲ ਕੇ ਆਏ ਹੋ ਅੱਜ ਦੁੱਖ ਸਾਂਝਾ ਕਰਨ ਲਈ। ਸਾਡੇ ਲਈ ਬਹੁਤ ਖਾਸ ਹੈ ਤੁਹਾਡਾ ਇੱਥੇ ਪਹੁੰਚਣਾ। ਸੋ ਅੱਜ ਮੈਂ ਮਾਨ ਪਰਿਵਾਰ ਵੱਲੋਂ ਦੁੱਖ ਸਾਂਝਾ ਕਰਦੀ ਹਾਂ ਹਾਕਮ ਸਿੰਘ ਜੀ ਠੇਕੇਦਾਰ ਸਾਹਿਬ ਨਾਲ ਤੇ ਸ਼ਰਧਾ ਦੇ ਫੁੱਲ ਭੇਂਟ ਕਰਦੀ ਹਾਂ ਬੀਬੀ ਜਸਪਾਲ ਕੌਰ ਜੀ ਨੂੰ, ਤੇ ਮਹਾਰਾਜ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ ਤੇ ਪਿੱਛੋਂ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ, ਸਮੱਤ ਬਖਸ਼ਣ ਤੇ ਹਮੇਸ਼ਾ ਚੜ੍ਹਦੀ ਕਲਾ ਵਾਲਾ ਜੀਵਨ ਬਖਸ਼ਣ। ਜੋ ਮਹਾਰਾਜ ਨੇ ਡਿਊਟੀ ਲਾਈ ਹੈ ਐਮਐਲਏ ਸਾਹਿਬ ਦੀ, ਮੈਂ ਅਰਦਾਸ ਕਰਦੀ ਹਾਂ ਕਿ ਮਹਾਰਾਜ ਆਪ ਹੀ ਪੂਰੀ ਕਰਾਵੇ। ਜੋ ਜ਼ਿੰਮੇਵਾਰੀਆਂ ਨੇ ਸਮਾਜ ਦੀਆਂ, ਉਹ ਮਾਲਕ ਆਪ ਸਮੱਤ ਬਖਸ਼ੇ, ਹੌਸਲਾ ਬਖਸ਼ੇ ਤੇ ਦੁੱਗਣੇ ਹੌਸਲੇ ਨਾਲ ਐਮਐਲਏ ਸਾਹਿਬ ਕੰਮ ਕਰਨ ਤੇ ਆਪਦੇ ਏਰੀਆ ਦਾ ਜਿਹੜਾ ਵਿਕਾਸ ਕਰਾਉਣ। ਧੰਨਵਾਦ ਤੁਹਾਡਾ ਸਾਰਿਆਂ ਦੇ ਆਉਣ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਅਚਾਨਕ ਹੀ ਬਹੁਤ ਦੁੱਖ ਭਰੀ ਖਬਰ ਹੈ। ਸਰਦਾਰ ਹਾਕਮ ਸਿੰਘ ਜੀ ਠੇਕੇਦਾਰ ਸਾਹਿਬ ਐਮਐਲਏ ਸਾਡੇ ਰਾਏਕੋਟ ਦੇ, ਉਹਨਾਂ ਦੇ ਧਰਮ ਪਤਨੀ ਸਤਿਕਾਰਯੋਗ ਬੀਬਾ ਬੀਬੀ ਜਸਪਾਲ ਕੌਰ ਜੀ, ਜਿਹੜੇ ਆਪਣੇ ਇੱਕ ਮਾਮੂਲੀ ਉਹਨਾਂ ਨੂੰ ਇਨਫੈਕਸ਼ਨ ਹੋ ਕੇ ਗਾਂਹ ਗੱਲ ਵੱਧ ਗਈ, ਥੋੜ੍ਹੇ ਦਿਨਾਂ ਵਿੱਚ ਸਦੀਵੀ ਵਿਛੋੜਾ ਦੇ ਗਏ। ਪਰਿਵਾਰ ਲਈ ਚਾਹੇ ਮਾਂ ਸਾਡੀ ਧਰਮ ਪਤਨੀ ਹੈ, ਜਿਹੜਾ ਘਰ ਦਾ ਜੇ ਸੇਵਾ ਸੰਭਾਲ ਉਹਨਾਂ ਨਾਲ ਹੀ ਹੁੰਦਾ। ਜੇ ਅੱਜ ਸਰਦਾਰ ਹਾਕਮ ਸਿੰਘ ਹੋਰਾਂ ਨੇ ਪਰਿਵਾਰ ਨੇ ਤਰੱਕੀ ਕੀਤੀ ਹੈ ਤਾਂ ਬੀਬੀ ਜਸਪਾਲ ਕੌਰ ਹੋਰਾਂ ਦਾ ਬਹੁਤ ਵੱਡਾ ਉਹਨਾਂ ਦਾ ਯੋਗਦਾਨ, ਉਹਨਾਂ ਦਾ ਸੇਵਾ ਵਿੱਚ ਜਿਹੜਾ ਹੱਥ ਹੈ। ਮੈਂ ਪਰਿਵਾਰ ਨਾਲ, ਭੋਲਾ ਜੀ, ਬਾਬਾ ਜੀ, ਸਾਰੇ ਬੱਚਿਆਂ ਨਾਲ, ਛੋਟੇ ਸਾਡੀਆਂ ਧੀਆਂ ਨਾਲ ਦੁੱਖ ਸਾਂਝਾ ਕਰਦਾ।
ਅੱਜ ਸਾਨੂੰ ਸਾਰਿਆਂ ਨੂੰ ਬੜਾ ਇਸ ਗੱਲ ਦਾ ਜਿਹਨੂੰ ਕਹਿ ਲਓ ਗਹਿਰਾ ਦੁੱਖ ਲੱਗਿਆ। ਸਾਡੇ ਜੋ ਐਮ ਐਲ ਏ ਰਾਏਕੋਟ ਸਰਦਾਰ ਹਾਕਮ ਸਿੰਘ ਜੀ ਠੇਕੇਦਾਰ ਸਾਹਿਬ, ਉਹਨਾਂ ਦੇ ਧਰਮ ਸੁਪਤਨੀ ਬੀਬੀ ਜਸਪਾਲ ਕੌਰ ਜੀ, ਉਹ ਇੱਕੀ ਤਰੀਕ ਨੂੰ, ਇੱਕੀ ਫਰਵਰੀ ਨੂੰ ਸਦੀਵੀ ਵਿਛੋੜਾ ਦੇ ਗਏ ਸੀ ਤੇ ਬੜਾ ਸੇਵਾ ਕੀਤੀ ਐਮ ਐਲ ਏ ਸਾਹਿਬ ਨੇ ਜਿੰਨਾ ਜਾਣੀ ਕਿ ਜ਼ੋਰ ਲਾ ਸਕਦੇ ਸੀ ਉਹਨਾਂ ਨੇ ਲਾਇਆ, ਪਰ ਅਕਾਲ ਪੁਰਖ ਨੂੰ ਕੁਛ ਹੋਰ ਮਨਜ਼ੂਰ ਸੀ ਅਤੇ ਉਹ ਸਾਥ ਛੱਡ ਕੇ ਚਲੇ ਗਏ। ਇਸ ਦੁੱਖ ਦੀ ਘੜੀ ਦੇ ਵਿੱਚ ਪੂਰੀ ਪਾਰਟੀ, ਆਮ ਆਦਮੀ ਪਾਰਟੀ, ਸਾਰੇ ਲੀਡਰ ਸਾਹਿਬਾਨ, ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਔਰ ਸਾਰਾ ਉਹਨਾਂ ਦਾ ਪਰਿਵਾਰ, ਸਾਡੀ ਲੀਡਰਸ਼ਿਪ ਸਾਰੀ ਟੋਟਲ ਐਮ ਐਲ ਏ ਸਾਹਿਬ ਦੇ ਨਾਲ ਇਸ ਦੁੱਖ ਦੀ ਘੜੀ ਦੇ ਵਿੱਚ ਮੋਢੇ ਨਾਲ ਮੋਢਾ ਲਾ ਕੇ ਬਰਾਬਰ ਖੜ੍ਹੀ ਹੈ। ਔਰ ਦੇਖੋ, ਕੀਤਾ ਤਾਂ ਕੁਛ ਜਾ ਨਹੀਂ ਸਕਦਾ, ਤੇ ਸਾਹਿਬ ਸਿਉ ਨਾਹੀ ਚਾਰਾ ਤਾਕੋ ਕੀਜੈ ਸਦ ਨਮਸਕਾਰਾ। ਜਿੱਥੇ ਕੋਈ ਚਾਰਾ ਉਹਦੀ ਨਾ ਚੱਲੇ ਉੱਥੇ ਨਮਸਕਾਰ ਕਰਨਾ ਹੀ ਬਚਦਾ। ਪਰ ਹੁਣ ਗੱਲ ਇਹ ਆ, ਅਗਲੀ ਜ਼ਿੰਦਗੀ ਹੈ ਜਿਹੜੀ, ਉਹ ਵੀ ਹੁਣ ਕਿਸੇ ਨਾ ਕਿਸੇ ਤਰੀਕੇ ਨਾਲ ਦੇਖੋ ਢਾਢਸ ਬੰਨ੍ਹ ਕੇ ਚਲਾਉਣੀ ਪੈਣੀ। ਸੋ ਐਮ ਐਲ ਏ ਸਾਹਿਬ ਸਿਆਣੇ ਇਨਸਾਨ ਨੇ ਬਹੁਤ, ਸੱਚੇ ਪਾਤਸ਼ਾਹ ਰਹਿਮਤ ਕਰੇ ਇਹਨਾਂ ਨੂੰ ਇਸ ਦੁੱਖ ਦੀ ਘੜੀ ਤੋਂ ਬਾਬਾ ਜੀ ਉੱਭਰਨ ਦੀ ਬਲ, ਬੁੱਧੀ, ਉੱਦਮ ਬਖਸ਼ਣ ਔਰ ਜਿੱਥੇ ਵੀ ਇਹਨਾਂ ਨੂੰ ਜ਼ਰੂਰਤ ਹੋਊਗੀ ਅਸੀਂ ਸਾਰੇ ਜਣੇ ਇਹਨਾਂ ਦੇ ਨਾਲ।
ਉਹ ਜਿਹੜੀ ਬੇਵਕਤੀ ਮੌਤ ਆ, ਇਹਦੇ 'ਚ ਸਾਡੇ ਹੱਥ ਵੱਸ ਤਾਂ ਕੁਛ ਹੈ ਨਹੀਂ ਗਾ ਕਿ ਅਸੀਂ ਕੁਛ ਕਰ ਸਕੀਏ, ਕਿਉਂਕਿ ਉਮਰ ਭੋਗ ਕੇ ਜਾਣਾ ਇੱਕ ਗੱਲ ਕੁਛ ਹੋਰ ਹੁੰਦੀ ਹੈ, ਜਿਹੜੀ ਬੇਵਕਤੀ ਮੌਤ ਆ ਇਹਨੂੰ ਝੱਲਣਾ ਪਰਿਵਾਰ ਲਈ, ਸਨੇਹਾਂ ਲਈ ਬਹੁਤ ਔਖਾ ਹੋ ਜਾਂਦਾ। ਪਰ ਜੋ ਮਾਲਕ ਨੂੰ ਮਨਜ਼ੂਰ ਆ ਉਹਦੇ ਬਾਰੇ ਅਸੀਂ ਕੀ ਕਰ ਸਕਦੇ ਹਾਂ ਨਾ। ਅਸੀਂ ਤਾਂ ਜਿੰਨੀ ਵੀ ਅੱਜ ਜਿੰਨੇ ਵੀ ਸਾਡੇ ਸੱਜਣ ਮਿੱਤਰ, ਸਨੇਹੀ, ਰਿਸ਼ਤੇਦਾਰ ਅੱਜ ਇੱਥੇ ਪਹੁੰਚੇ ਨੇ, ਦੁੱਖ ਦੀ ਘੜੀ 'ਚ ਸਾਡੇ ਨਾਲ ਆ ਕੇ ਨਾਲ ਖੜ੍ਹੇ ਆ, ਬਹੁਤ ਧੰਨਵਾਦ ਕਰਦੇ ਹਾਂ ਉਹਨਾਂ ਦਾ ਅਤੇ ਮਾਲਕ ਅੱਗੇ ਅਰਦਾਸ ਕਰਦੇ ਹਾਂ ਵੀ ਸਾਨੂੰ, ਪਰਿਵਾਰ ਨੂੰ, ਇਲਾਕਾ ਨਿਵਾਸੀਆਂ ਨੂੰ ਸਾਨੂੰ ਬਲ ਬਖਸ਼ੇ, ਸਮੱਤ ਦੇਵੇ ਅਤੇ ਅਜਿਹੇ ਜਿਹੜੇ ਡੂੰਘੇ ਸਦਮੇ ਨੇ ਇਹਨਾਂ 'ਚੋਂ ਨਿਕਲਣ ਦਾ ਬਲ ਬਖਸ਼ੇ।